ਕਿ ਆਪਾਂ ਸਫੈਦਾ ਕੱਟਣ ਲੱਗੇ ਆ ਤੇ ਉੱਤੇ ਬਿਜਲੀ ਦੀਆਂ ਤਾਰਾਂ ਹੈਗੀਆਂ, ਤੇ ਜਾਂ ਉੱਪਰੋਂ ਕੱਟੀਏ ਥੋੜਾ ਜਿਹਾ ਜਾਂ ਥੱਲੋਂ ਕੱਟੀਏ, ਤੇ ਇਹਦਾ ਮਤਲਬ ਥੋੜਾ ਕਿ ਤੁਸੀਂ ਬਿਨਾਂ ਵੇਖੇ ਕੱਟਤਾ।
ਹਾਂ।
ਤੇ ਉਹਦੇ ਕਾਰਨ ਫਿਰ ਨੁਕਸਾਨ ਸਾਡਾ ਕੌਣ ਭਰੇਗਾ?
ਵੱਢਦੇ ਸੀਗੇ ਤੇ ਸਫੈਦਾ ਡਿੱਗ ਪਿਆ ਉੱਤੇ।
ਹਾਂ।
ਤੇ ਉਹ ਵੱਡੀ ਲਾਈਨ ਦੇ ਉੱਤੇ।
ਉਹਦੇ ਨਾਲ ਸਾਰੀ ਜਿਹੜੀ ਸਪਲਾਈ ਪ੍ਰਭਾਵਿਤ ਹੋਣੀ ਹੋਣੀ ਸੀ। ਉਹਦਾ ਹੋ ਕੀ ਆ ਵੀ ਜਿਹੜੀ ਆਪਣੀ ਹਾਈਵੇ ਸੀਗੀ, ਉਹਦਾ ਬਚਾਅ ਤਾਂ ਹੋਇਆ ਵੀ ਉਹਦੇ ਲੱਗੇ ਕੇਬਲਾਂ ਦੇ ਉੱਤੇ ਤਾਰ ਪੈ ਗਈ ਆ ਕੇ। ਤੇ ਜੇ ਉਹ ਕਿਤੇ ਤਾਰ ਕੇਬਲਾਂ ਤੇ ਨਾ ਪੈਂਦੀ ਤੇ ਸਾਰਾ ਹਾਈਵੇ ਜਾਮ ਹੋ ਜਾਣਾ ਸੀਗਾ।
ਨਾ ਲੱਖਾ ਸਿੰਘ ਨਾਂ ਮੇਰਾ ਜੀ, ਤੇ ਨੁਕਸਾਨ ਬਹੁਤ ਜ਼ਿਆਦਾ ਇੱਥੇ ਹੋ ਗਿਆ ਜੀ। ਵੱਢਦੇ ਸੀਗੇ ਤੇ ਸਫੈਦਾ ਡਿੱਗ ਪਿਆ ਉੱਤੇ।
ਹਾਂ।
ਤੇ ਉਹ ਵੱਡੀ ਲਾਈਨ ਦੇ ਉੱਤੇ 66 ਕੇਵੀ, 66 ਕੇਵੀ ਨਾ, 66 ਕੇਵੀ ਲਾਈਨ ਲੱਖਾਂ ਦੇ ਹਿਸਾਬ ਨਾਲ ਹੋ ਗਿਆ ਜੀ। ਫਰਿੱਜਾਂ ਦਾ ਹੋ ਗਿਆ ਜੀ, ਟੀਵੀ ਦਾ ਹੋ ਗਿਆ ਜੀ, ਜੋ ਜੋ ਵੀ ਮੀਟਰ ਉੱਡ ਗਏ ਲੋਕਾਂ ਦੇ ਜੀ ਨਾਲੋਂ।
ਹਾਂ।
ਮੀਟਰ ਸੜ ਗਏ।
ਸੜ ਗਏ ਮੀਟਰ, ਤਾਰਾਂ ਸੜ ਗਈਆਂ, ਵਾਇਰਿੰਗਾਂ ਸੜ ਗਈਆਂ ਸਾਰੀਆਂ। ਬਿਜਲੀ ਬੋਰਡ ਵਾਲੇ ਆਏ ਆ, ਦੇਖਣ ਡਏ ਹੁਣ ਉਹ। ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦੇ ਦੇਣ, ਜਿਹੜਾ ਕੀਤਾ ਵਾ।
ਹਾਂ।
ਜਿਹੜਾ ਪਲਾਟ ਆ, ਉਹਨਾਂ ਦਾ ਉਹੀ ਕਰਨਗੇ।
ਜਿੱਦਾਂ ਦਾ ਪਲਾਟ ਆ।
ਉਹਨੇ ਉੱਪਰ ਕਿ ਆਪਾਂ ਸਫੈਦਾ ਕੱਟਣ ਲੱਗੇ ਆ ਤੇ ਉੱਤੇ ਬਿਜਲੀ ਦੀਆਂ ਤਾਰਾਂ ਹੈਗੀਆਂ, ਤੇ ਜਾਂ ਉੱਪਰੋਂ ਕੱਟੀਏ ਥੋੜਾ ਜਿਹਾ ਜਾਂ ਥੱਲੋਂ ਕੱਟੀਏ, ਤੇ ਇਹਦਾ ਮਤਲਬ ਥੋੜਾ ਕਿ ਤੁਸੀਂ ਬਿਨਾਂ ਵੇਖੇ ਕੱਟਤਾ।
ਹਾਂ।
ਤੇ ਉਹਦੇ ਕਾਰਨ ਫਿਰ ਨੁਕਸਾਨ ਸਾਡਾ ਕੌਣ ਭਰੇਗਾ? ਹੁਣ ਉਹੀ ਭਰੇਗਾ ਜਿਹੜਾ ਸਫੈਦਾ ਕੱਟੇ ਤੇ ਜਿਹੜਾ ਜਿਹੜਾ ਆਪਣੇ ਪਲਾਟ ਦੇ ਵਿੱਚ ਕਟਵਾਈ ਕਰਦਾ ਵਾ। ਬਿਜਲੀ ਦਾ ਇੰਨਾ ਕਿ ਜਿਹੜਾ ਜ਼ਬਰਦਸਤ ਪਟਾਕਾ ਪਿਆ ਵਾ ਨਾ ਕਿ ਸਗੋਂ ਲੋਕੀ ਡਰ ਗਏ ਆ, ਬਾਹਰ ਆ ਗਏ, ਕੀ ਹੋਇਆ ਕੀ ਆ।
ਹਾਂ।
ਸਾਨੂੰ ਸਮਝ ਨਹੀਂ ਲੱਗੀ, ਧੂੰਆਂ ਹੀ ਧੂੰਆਂ ਇੰਨਾ ਹੀ ਹੋਇਆ ਕੋਈ। ਲੋਕਾਂ ਦੇ ਘਰਾਂ ਵਿੱਚ ਧੂੰਆਂ, ਐਲਈਡੀਆਂ ਸੜ ਗਈਆਂ, ਬਲਬ ਸੜ ਗਏ, ਕਿਸੇ ਦੀ ਫਰਿੱਜ ਸੜ ਗਈ, ਕਿਸੇ ਦਾ ਓਵਨ ਸੜ ਗਿਆ ਵਾ। ਜਾਨੀ ਭਰਪਾਈ ਤਾਂ ਉਹੀ ਕਰੇਗਾ ਜਿਹੜਾ ਕਰਵਾਉਂਦਾ ਪਿਆ ਇਹ ਕੰਮ।
ਬਹੁਤ ਵੱਡੀ ਘਟਨਾ ਵਾਪਰ ਸਕਦੀ ਸੀਗੀ।
ਹਾਂ।
ਇਹ ਕੋਈ ਪਤਾ ਨਹੀਂ ਕਿਹੜੇ ਬੰਦੇ ਸੀਗੇ, ਉਹ ਸਫੈਦਾ ਵੱਢ ਰਹੇ ਸੀ ਅਣਗਹਿਲੀ ਨਾਲ, ਹਨਾ।
ਹਾਂ।
ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਤੇ ਤਾਰਾਂ ਵੀ ਉਹ ਲਾਗੇ ਪੈਂਦੀਆਂ, ਸਫੈਦਾ ਜਾਣਾ ਕਿਹੜੇ ਪਾਸੇ ਨੂੰ ਹੈਗਾ, ਹਨਾ।
ਹਾਂ।
ਜਦੋਂ ਤਾਰਾਂ ਵੱਢੀਆਂ ਉਹਨਾਂ ਨੇ, ਜਦੋਂ ਸਫੈਦਾ ਵੱਢ ਰਹੇ ਸੀ ਤੇ ਸਫੈਦਾ ਨੂੰ ਕੰਟਰੋਲ ਨਹੀਂ ਹੋਇਆ ਤੇ ਸਫੈਦਾ ਲਾਈਨ ਦੇ ਉੱਪਰ ਪਿਆ।
ਹਾਂ।
ਤੇ ਉਹਦੇ ਨਾਲ ਸਾਰੀ ਜਿਹੜੀ ਸਪਲਾਈ ਪ੍ਰਭਾਵਿਤ ਹੋਣੀ ਹੋਣੀ ਸੀ। ਉਹਦਾ ਹੋ ਕੀ ਆ ਵੀ ਜਿਹੜੀ ਆਪਣੀ ਹਾਈਵੇ ਸੀਗੀ, ਉਹਦਾ ਬਚਾਅ ਤਾਂ ਹੋਇਆ ਵੀ ਉਹਦੇ ਲੱਗੇ ਕੇਬਲਾਂ ਦੇ ਉੱਤੇ ਤਾਰ ਪੈ ਗਈ ਆ ਕੇ।
ਤੇ ਸੜਕ
ਤੇ ਜੇ ਉਹ ਕਿਤੇ ਤਾਰ ਕੇਬਲਾਂ ਤੇ ਨਾ ਪੈਂਦੀ ਤੇ ਸਾਰਾ ਹਾਈਵੇ ਜਾਮ ਹੋ ਜਾਣਾ ਸੀਗਾ।
ਹਾਂ, ਨਹੀਂ, ਜਾਮ ਜੇ ਕਿਤੇ ਉੱਪਰ ਪੈ ਜਾਂਦੀ ਤਾਂ ਵੱਡਾ ਲੋਕਾਂ ਦੇ ਘਰ ਵੀ ਕਹਿੰਦੇ ਬੜਾ ਬੜਾ ਨੁਕਸਾਨ ਹੋਇਆ।
ਇਹ ਨੁਕਸਾਨ ਤਾਂ ਹੋਣਾ ਹੀ ਹੋਣਾ ਸੀ, ਉਹ ਤਾਂ ਹੈ ਹੀ ਹੈ। ਹਾਂ, ਘਰਾਂ ਦਾ ਨੁਕਸਾਨ ਕਾਫੀ ਹੋਇਆ, ਸੁਣਨ ਚ ਆਇਆ ਵੀ ਲੋਕਾਂ ਦਾ ਨੁਕਸਾਨ ਤੇ ਕਾਫੀ। ਬਾਕੀ ਹੁਣ ਜਦੋਂ ਸਪਲਾਈ ਚਾਲੂ ਹੋਏਗੀ ਫਿਰ ਲੱਗੇਗਾ ਪਤਾ ਨੁਕਸਾਨ ਕਿੰਨਾ ਹੋਇਆ।
ਬਿਜਲੀ ਬੋਰਡ ਦਾ ਕਿੰਨਾ ਕੁ ਨੁਕਸਾਨ ਹੋਇਆ?
ਬੋਰਡ ਨੁਕਸਾਨ ਤੇ ਹੁਣ
ਉੱਧਰ ਵੀ ਟੁੱਟੀਆਂ, ਚਾਰੇ ਪਾਸੇ ਤਾਰਾਂ ਟੁੱਟੀਆਂ।
ਬਾਕੀ ਦੇਖਦੇ ਹਾਂ, ਆਪਾਂ ਹੁਣ ਕੰਮ ਕਰ ਰਹੇ ਹਾਂ, ਹੁਣ ਆਪਾਂ ਡਿਸਕਾਂ ਵਗੈਰਾ ਚੇਂਜ ਕਰਾਂਗੇ, ਜੋ ਵੀ ਫਾਲਟ ਹੈਗਾ ਠੀਕ ਕਰਕੇ ਚੱਲ ਦੇਖਾਂਗੇ ਕਿੰਨਾ ਖਰਚਾ।
ਨਹੀਂ, ਪਰ ਉਹਦੇ ਉੱਪਰ ਕਾਰਵਾਈ ਤੇ ਉਹਨਾਂ ਨੇ ਲਈ ਉਹਨਾਂ ਨੇ ਬਿਜਲੀ ਬੋਰਡ ਤੋਂ ਕੱਟਣ ਵੇਲੇ।
ਕਾਰਵਾਈ ਕਰਾਂਗੇ। ਅਸੀਂ ਕਾਰਵਾਈ ਉਹਨਾਂ ਤੇ ਕਰਾਂਗੇ, ਜੋ ਵੀ ਲੀਗਲ ਐਕਸ਼ਨ ਬਣਦਾ ਲਵਾਂਗੇ ਉਹਨਾਂ ਤੇ, ਆਪਾਂ ਪੁਲਿਸ ਰਿਪੋਰਟ ਕਰਾਂਗੇ ਉਹਨਾਂ ਤੇ, ਉਹ ਤੇ ਹੋਣੀ ਹੋਣੀ, ਸਪਲਾਈ ਬਹਾਲ ਕਰ ਰਹੇ ਹਾਂ।
ਕਿ ਆਪਾਂ ਸਫੈਦਾ ਕੱਟਣ ਲੱਗੇ ਆ ਤੇ ਉੱਤੇ ਬਿਜਲੀ ਦੀਆਂ ਤਾਰਾਂ ਹੈਗੀਆਂ, ਤੇ ਜਾਂ ਉੱਪਰੋਂ ਕੱਟੀਏ ਥੋੜਾ ਜਿਹਾ ਜਾਂ ਥੱਲੋਂ ਕੱਟੀਏ, ਤੇ ਇਹਦਾ ਮਤਲਬ ਥੋੜਾ ਕਿ ਤੁਸੀਂ ਬਿਨਾਂ ਵੇਖੇ ਕੱਟਤਾ।
ਹਾਂ।
ਤੇ ਉਹਦੇ ਕਾਰਨ ਫਿਰ ਨੁਕਸਾਨ ਸਾਡਾ ਕੌਣ ਭਰੇਗਾ?
ਵੱਢਦੇ ਸੀਗੇ ਤੇ ਸਫੈਦਾ ਡਿੱਗ ਪਿਆ ਉੱਤੇ।
ਹਾਂ।
ਤੇ ਉਹ ਵੱਡੀ ਲਾਈਨ ਦੇ ਉੱਤੇ।
ਉਹਦੇ ਨਾਲ ਸਾਰੀ ਜਿਹੜੀ ਸਪਲਾਈ ਪ੍ਰਭਾਵਿਤ ਹੋਣੀ ਹੋਣੀ ਸੀ। ਉਹਦਾ ਹੋਰ ਕੀ ਆ ਵੀ ਜਿਹੜੀ ਆਪਣੀ ਹਾਈਵੇ ਸੀਗੀ, ਉਹਦਾ ਬਚਾਅ ਤਾਂ ਹੋਇਆ ਵੀ ਉਹਦੇ ਲੱਗੇ ਕੇਬਲਾਂ ਦੇ ਉੱਤੇ ਤਾਰ ਪੈ ਗਈ ਆ ਕੇ। ਤੇ ਜੇ ਉਹ ਕਿਤੇ ਤਾਰ ਕੇਬਲਾਂ ਤੇ ਨਾ ਪੈਂਦੀ ਤੇ ਸਾਰਾ ਹਾਈਵੇ ਜਾਮ ਹੋ ਜਾਣਾ ਸੀਗਾ।
ਤੇ ਸੜਕ ਤੇ ਜੇ ਡਿੱਗ ਜਾਂਦੀ?
ਨਾ ਲੱਖਾ ਸਿੰਘ ਨਾਂ ਮੇਰਾ ਜੀ, ਤੇ ਨੁਕਸਾਨ ਬਹੁਤ ਜ਼ਿਆਦਾ ਇੱਥੇ ਹੋ ਗਿਆ ਜੀ। ਆ ਵੱਢਦੇ ਸੀਗੇ ਤੇ ਸਫੈਦਾ ਡਿੱਗ ਪਿਆ ਉੱਤੇ ਤੇ ਉਹ ਵੱਡੀ ਲਾਈਨ ਦੇ ਉੱਤੇ 66 ਕੇਵੀ, 66 ਕੇਵੀ ਨਾ, 66 ਕੇਵੀ ਲਾਈਨ ਲੱਖਾਂ ਦੇ ਹਿਸਾਬ ਨਾਲ ਹੋ ਗਿਆ ਜੀ।
ਹਾਂ ਹਾਂ, ਕਿੰਨ
ਫਰਿੱਜਾਂ ਦਾ ਹੋ ਗਿਆ ਜੀ, ਟੀਵੀ ਦਾ ਹੋ ਗਿਆ ਜੀ, ਜੋ ਜੋ ਵੀ ਮੀਟਰ ਉੱਡ ਗਏ ਲੋਕਾਂ ਦੇ ਜੀ ਨਾਲੋਂ
ਹਾਂ ਹਾਂ ਹਾਂ
ਮੀਟਰ ਸੜ ਗਏ,
ਸੜ ਗਏ ਮੀਟਰ, ਤਾਰਾਂ ਛੱਡ ਗਈਆਂ, ਵਾਇਰਾਂ ਛੱਡ ਗਈਆਂ ਸਾਰੀਆਂ।
ਹਾਂ, ਤੇ
ਬਿਜਲੀ ਬੋਰਡ ਵਾਲੇ ਆਏ ਆ, ਦੇਖਣ ਡਏ ਹੁਣ ਉਹ। ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦੇ ਦੇਣ ਜਿੰਨਾ ਜਿਹੜਾ ਕੀਤਾ ਵਾ।
ਹਾਂ
ਹਾਂਜੀ, ਜਿੱਦਾਂ ਦਾ ਪਲਾਟ ਆ।
ਜਿਹੜਾ ਪਲਾਟ ਹੈ ਜਿਹੜਾ ਦਾ ਸਫੈਦਾ ਵਾ, ਉਹਨਾਂ ਦਾ ਉਹੀ
ਸਾ
ਹਾਂਜੀ।
ਕਰਨਗੇ। ਉਹਨੇ ਉੱਪਰ ਕਿ ਆਪਾਂ ਸਫੈਦਾ ਕੱਟਣ ਲੱਗੇ ਆ ਤੇ ਉੱਤੇ ਬਿਜਲੀ ਦੀਆਂ ਤਾਰਾਂ ਹੈਗੀਆਂ, ਤੇ ਜਾਂ ਉੱਪਰੋਂ ਕੱਟੀਏ ਥੋੜਾ ਜਿਹਾ ਜਾਂ ਥੱਲੋਂ ਕੱਟੀਏ, ਤੇ ਇਹਦਾ ਮਤਲਬ ਥੋੜਾ ਕਿ ਤੁਸੀਂ ਬਿਨਾਂ ਵੇਖੇ ਕੱਟਤਾ, ਤੇ ਉਹਦੇ ਕਾਰਨ ਫਿਰ ਨੁਕਸਾਨ ਸਾਡਾ ਕੌਣ ਭਰੇਗਾ?
ਹਾਂ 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 ਹਾਂ, ਤੇ
ਹੁਣ ਉਹੀ ਭਰੇਗਾ ਜਿਹੜਾ ਸਫੈਦਾ ਕੱਟੇ ਤੇ ਜਿਹੜਾ ਜਿਹੜਾ ਆਪਣੇ ਪਲਾਟ ਦੇ ਵਿੱਚ ਕਟਵਾਏ ਕਰਦਾ ਵਾ। ਬਿਜਲੀ ਦਾ ਇੰਨਾ ਕਿ ਜਿਹੜਾ ਜ਼ਬਰਦਸਤ ਪਟਾਕਾ ਪਿਆ ਵਾ ਨਾ ਕਿ ਸਗੋਂ ਲੋਕੀ ਡਰ ਗਏ ਆ, ਬਾਹਰ ਆ ਗਏ, ਕੀ ਹੋਇਆ ਕੀ ਆ, ਸਾਨੂੰ ਸਮਝ ਨਹੀਂ ਲੱਗੀ।
ਹਾਂ,
ਧੂੰਆਂ ਹੀ ਧੂੰਆਂ ਇੰਨਾ ਹੀ ਹੋਇਆ ਕੋਈ ਲੋਕਾਂ ਦੇ ਘਰਾਂ ਵਿੱਚ ਧੂੰਆਂ, ਐਲਈਡੀਆਂ ਸੜ ਗਈਆਂ, ਬਲਬ ਸੜ ਗਏ, ਕਿਸੇ ਦੀ ਫਰਿੱਜ ਸੜ ਗਈ, ਕਿਸੇ ਦਾ ਓਵਨ ਸੜ ਗਿਆ ਵਾ।
ਕੋਈ ਜਾਨੀ
ਹੁਣ ਇਹ ਭਰਪਾਈ ਤਾਂ ਉਹੀ ਕਰੇਗਾ ਜਿਹੜਾ ਕਰਵਾਉਂਦਾ ਪਿਆ ਇਹ ਕੰਮ।
ਜਾਨੀ।
ਬਹੁਤ ਵੱਡੀ ਘਟਨਾ ਵਾਪਰ ਸਕਦੀ ਸੀਗੀ।
ਹਾਂ
ਇਹ ਕੋਈ ਪਤਾ ਨਹੀਂ ਕਿਹੜੇ ਬੰਦੇ ਸੀਗੇ, ਉਹ ਸਫੈਦਾ ਵੱਢ ਰਹੇ ਸੀ ਅਣਗਹਿਲੀ ਨਾਲ, ਹਨਾ।
ਹਾਂ ਹਾਂ
ਤੇ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਉੱਤੇ ਤਾਰਾਂ ਵੀ ਉਹ ਲਾਗੇ ਪੈਂਦੀਆਂ, ਸਫੈਦਾ ਜਾਣਾ ਕਿਹੜੇ ਪਾਸੇ ਨੂੰ ਹੈਗਾ, ਹਨਾ।
ਹਾਂ
ਜਦੋਂ ਤਾਰਾਂ ਵੱਢੀਆਂ ਉਹਨਾਂ ਨੇ, ਜਦੋਂ ਸਫੈਦਾ ਵੱਢ ਰਹੇ ਸੀ ਤੇ ਸਫੈਦਾ ਨੂੰ ਕੰਟਰੋਲ ਨਹੀਂ ਹੋਇਆ ਤੇ ਸਫੈਦਾ ਟਾਈਮ ਦੇ ਉੱਪਰ ਪਿਆ, ਤੇ ਉਹਦੇ ਨਾਲ ਸਾਰੀ ਜਿਹੜੀ ਸਪਲਾਈ ਪ੍ਰਭਾਵਿਤ ਹੋਣੀ ਹੋਣੀ ਸੀ।
ਹਾਂ,
ਉਹਦਾ ਹੋਰ ਕੀ ਆ ਵੀ ਜਿਹੜੀ ਆਪਣੀ ਹਾਈਵੇ ਸੀਗੀ, ਉਹਦਾ ਬਚਾਅ ਤਾਂ ਹੋਇਆ ਵੀ ਉਹਦੇ ਲੱਗੇ ਕੇਬਲਾਂ ਦੇ ਉੱਤੇ ਤਾਰ ਪੈ ਗਈ ਆ ਕੇ। ਤੇ ਜੇ ਉਹ ਕਿਤੇ ਤਾਰ ਕੇਬਲਾਂ ਤੇ ਨਾ ਪੈਂਦੀ ਤੇ ਸਾਰਾ ਹਾਈਵੇ ਜਾਮ ਹੋ ਜਾਣਾ ਸੀਗਾ।
ਤੇ ਸੜਕ ਤੇ ਜੇ ਡਿੱਗ ਜਾਂਦੀ? ਹਾਂ, ਨਹੀਂ ਜਾਮ ਜੇ ਕਿਤੇ ਉੱਪਰ ਪੈ ਜਾਂਦੀ ਤਾਂ ਵੱਡਾ ਹਾਦਸਾ ਹੁੰਦਾ ਸੀ।
ਇਹ ਨੁਕਸਾਨ ਤਾਂ ਹੋਣਾ ਹੀ ਹੋਣਾ ਸੀ, ਉਹ ਤਾਂ ਹੈ ਹੀ ਹੈ ਕਾਫੀ।
ਜਿਹੜੇ ਲੋਕਾਂ ਦੇ ਘਰ ਵੀ ਕਹਿੰਦੇ ਬੜਾ ਬੜਾ ਨੁਕਸਾਨ ਹੋਇਆ।
ਹਾਂ, ਘਰਾਂ ਦਾ ਨੁਕਸਾਨ ਕਾਫੀ ਹੋਇਆ, ਸੁਣਨ ਚ ਆਇਆ ਵੀ ਲੋਕਾਂ ਦਾ ਨੁਕਸਾਨ ਤੇ ਕਾਫੀ। ਬਾਕੀ ਹੁਣ ਜਦੋਂ ਸਪਲਾਈ ਚਾਲੂ ਹੋਏਗੀ ਫਿਰ ਲੱਗੇਗਾ ਪਤਾ ਨੁਕਸਾਨ ਕਿੰਨਾ ਹੋਇਆ।
ਬਿਜਲੀ ਬੋਰਡ ਦਾ ਕਿੰਨਾ ਕੁ ਨੁਕਸਾਨ ਹੋਇਆ? ਜਿਹੜੇ ਤਾਰਾਂ ਟੁੱਟੀਆਂ, ਉੱਧਰ ਵੀ ਟੁੱਟੀਆਂ, ਚਾਰੇ ਪਾਸੇ ਤਾਰਾਂ ਟੁੱਟੀਆਂ।
ਬੋਰੋਂ ਨੁਕਸਾਨ ਤੇ ਹੁਣ ਬਾਕੀ ਦੇਖਦੇ ਹਾਂ, ਆਪਾਂ ਹੁਣ ਕੰਮ ਕਰ ਰਹੇ ਹਾਂ, ਹੁਣ ਆਪਾਂ ਡਿਸਕਾਂ ਵਗੈਰਾ ਚੇਂਜ ਕਰਾਂਗੇ, ਜੋ ਵੀ ਫਾਲਟ ਹੈਗਾ ਠੀਕ ਕਰਕੇ ਚੱਲ ਕਰ ਦੇਖਾਂਗੇ ਕਿੰਨਾ ਖਰਚਾ ਆਇਆ।
ਨਹੀਂ, ਪਰ ਉਹਦੇ ਉੱਪਰ ਕਾਰਵਾਈ ਤੇ ਉਹਨਾਂ ਨੇ ਕਿਉਂਕਿ ਪਰਮਿਸ਼ਨ ਵੀ ਨਹੀਂ ਲਈ ਉਹਨਾਂ ਨੇ ਬਿਜਲੀ ਬੋਰਡ ਤੋਂ ਕੱਟਣ ਵੇਲੇ।
ਕਾਰਵਾਈ ਅਸੀਂ ਕਰਾਂਗੇ, ਅਸੀਂ ਕਾਰਵਾਈ ਉਹਨਾਂ ਤੇ ਕਰਾਂਗੇ, ਜੋ ਵੀ ਲੀਗਲ ਐਕਸ਼ਨ ਬਣਦਾ ਲਵਾਂਗੇ ਉਹਨਾਂ ਤੇ, ਆਪਾਂ ਪੁਲਿਸ ਰਿਪੋਰਟ ਕਰਾਂਗੇ ਉਹਨਾਂ ਤੇ, ਉਹ ਤੇ ਹੋਣੀ ਹੋਣੀ। ਸਪਲਾਈ ਬਹਾਲ ਕਰ ਰਹੇ।